ਦੇਖ ਲਓ ਵੱਡਾ ਆਪਰੇਟਰ। ਮੂਹਰਲੀ ਬਾਟ ਭਰੀ ਆ ਰੰਬਲ ਨਾਲ, ਠੀਕ ਆ, ਰੇਤ ਨਾਲ ਭਰੀ ਆ ਮੂਹਰਲੀ ਬਾਟ। ਐਦਾਂ ਕੇਬਲ ਨਹੀਂ ਖਿੱਚੀ ਜਾਂਦੀ ਇਹਦੇ ਕੋਲ। ਦੱਸ। ਆਇਆ ਝੋਟਾ, ਝੋਟਾ, ਕਾਸ਼ਦੀਪ ਝੋਟਾ, ਐਂ ਖਿੱਚੀ ਫਿਰਦੀ ਆ ਬਿਨਾਂ ਲੋਡ ਤੋਂ ਤੱਕ। ਇਹ ਅਸਲੀ ਜੇਸੀਬੀ ਵੀਰੇ, ਠੀਕ ਆ। ਇੱਕ ਉਹ ਸਾਹਮਣੇ ਲੱਗੀ ਆ ਜਿਹੜੀ ਪਹਿਲਾਂ ਤੁਹਾਨੂੰ ਵੀਡੀਓ ਦਿਖਾਈ ਆ। ਮੂਹਰਲੀ ਬਾਟ ਭਰੀ ਫਿਰਦਾ ਹੈ ਰੰਬਲ ਨਾਲ। ਹੈਂ ਵੀ ਦੱਸ, ਐ ਖਿੱਚਦੀ ਨਹੀਂ ਹੈਗੀ। ਫੋਰ ਬਾਈ ਫੋਰ ਮਸ਼ੀਨ ਹੋਵੇ ਤਾਂ ਲੋਡ ਲੈ ਜਾਵੇ। ਮਾੜੀ ਗੱਲ ਆ, ਮਾੜੀ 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 ਗੱਲ। ਵੱਡੇ ਆਪਰੇਟਰ ਤਾਂ ਸਾਨੂੰ ਗੱਲਾਂ ਸੁਣਾਉਂਦੇ ਆ, ਐ ਆ ਜੀ, ਐ ਆ। ਆਪ ਮੂਹਰਲੀਆਂ ਬਾਟਾਂ ਭਰ ਭਰ ਕੇ ਕੇਬਲ ਖਿੱਚਣ ਲੱਗੇ ਆ। ਇੱਧਰ ਜੱਟ ਬੁੱਕਦਾ ਫਿਰਦਾ ਇਕੱਲਾ ਹੀ ਨਾੜੇ ਮੈਦਾਨ 'ਚ।